ਹਨ।
ਆਓ ਹੁਣ ਗੱਲ ਕਰਦੇ ਹਾਂ ਤਾਪਮਾਨ ਬਾਰੇ। ਤੰਦਰੁਸਤ ਸੂਰ ਦਾ ਤਾਪਮਾਨ ਇੱਕ ਸੌ ਇੱਕ ਡਿਗਰੀ ਫਾਰਨਹੀਟ ਹੁੰਦਾ ਹੈ। ਇਹਨਾਂ ਨੂੰ ਪਸੀਨਾ ਨਹੀਂ ਆਉਂਦਾ, ਜਿਸ ਕਾਰਨ ਇਹਨਾਂ ਵਿੱਚ ਗਰਮੀ ਨੂੰ ਸਹਾਰਨ ਦੀ ਸਮਰੱਥਾ ਘੱਟ ਹੁੰਦੀ ਹੈ। ਗਰਮੀ ਵਿੱਚ ਪੱਖੇ, ਕੂਲਰ ਤੇ ਫੋਗਰ ਲਗਾ ਕੇ ਤਾਪਮਾਨ ਨੂੰ ਘੱਟ ਕਰ ਸਕਦੇ ਹਾਂ। ਸੂਰ ਗਰਮੀ ਵਿੱਚ ਘੱਟ ਤੇ ਸਰਦੀ ਵਿੱਚ ਜ਼ਿਆਦਾ ਖੁਰਾਕ ਖਾਂਦੇ ਹਨ। ਹੋਣ ਵਾਲੇ ਕੁੱਲ ਖਰਚੇ ਦਾ ਲਗਭਗ ਅੱਸੀ ਪ੍ਰਤੀਸ਼ਤ ਖੁਰਾਕ ਤੇ ਹੀ ਖਰਚ ਹੁੰਦਾ ਹੈ। ਸਾਡੀ ਸਾਰੀ ਦੀ ਸਾਰੀ ਆਰਥਿਕਤਾ ਇਹਨਾਂ ਦੀ ਖੁਰਾਕ ਤੇ ਨਿਰਭਰ ਕਰਦੀ ਹੈ। ਜਿੰਨਾ ਅਸੀਂ ਸਸਤਾ ਤੇ ਸੰਤੁਲਿਤ ਖੁਰਾਕ ਦਾ ਪ੍ਰਬੰਧ ਕਰ ਸਕਦੇ ਹਾਂ, ਓਨਾ ਹੀ ਅਸੀਂ ਮੁਨਾਫੇ ਵੱਲ ਜਾ ਸਕਦੇ ਹਾਂ। ਇਹਨਾਂ ਦੇ ਵੰਡ ਦੀ ਬਣਤਰ ਅਨਾਜ, ਖਲਾਂ, ਛਿਲਕੇ, ਮੀਟ ਮੀਲ, ਸੀਰਾ ਤੇ ਮਿਨਰਲ ਮਿਕਸਚਰ ਤੇ ਆਧਾਰਿਤ ਹੁੰਦੀ ਹੈ। ਵੱਖ-ਵੱਖ ਉਮਰ ਦੇ ਸੂਰਾਂ ਲਈ ਇਹ ਫਾਰਮੂਲੇ ਵੱਖੋ-ਵੱਖ ਹੁੰਦੇ ਹਨ। ਜਿੱਥੇ ਸੂਰਾਂ ਨੂੰ ਮੋਟੇ ਕਰਨ ਲਈ ਵੱਧ ਮੱਕੀ ਦੀ ਵਰਤੋਂ ਕੀਤੀ ਜਾਂਦੀ ਹੈ, ਉੱਥੇ ਬੱਚਿਆਂ ਦੀ ਖੁਰਾਕ ਵਿੱਚ ਸਪਰੇਟੇ ਸੁੱਕੇ ਦੁੱਧ ਦੀ ਵਰਤੋਂ ਕਰਦੇ ਹਾਂ, ਜਿਸ ਨੂੰ ਕਰੀਬ ਦੇ ਰਾਸ਼ਨ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਫੀਡ ਤੋਂ ਇਲਾਵਾ ਇਹਨਾਂ ਦੀ ਖੁਰਾਕ ਵਿੱਚ ਹਰਾ ਚਾਰਾ, ਨਾ ਵੇਚਣਯੋਗ ਸਬਜ਼ੀਆਂ ਤੇ ਐਗਰੋ ਇੰਡਸਟਰੀ ਦੀ ਰਹਿੰਦ ਖੂੰਹਦ ਵੀ ਹੋ ਸਕਦੀ ਹੈ। ਸਬਜ਼ੀ ਮੰਡੀ ਦਾ ਨੇੜੇ ਹੋਣਾ, ਹੋਟਲਾਂ, ਮੈਸ ਤੇ ਹੋਸਟਲਾਂ ਤੋਂ ਬਚੇ ਖੁਚੇ ਖਾਣੇ ਦੀ ਉਪਲਬਧਤਾ ਸਾਡੇ ਫਾਰਮ ਦੇ ਖੁਰਾਕੀ ਖਰਚੇ ਨੂੰ ਬਹੁਤ ਘੱਟ ਕਰ ਦਿੰਦੀ ਹੈ। ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਜਿੰਨਾ ਜਿੰਨਾ ਅਸੀਂ ਕਿਸੇ ਵੇਸਟ ਨੂੰ ਵਰਤਣ ਦੀ ਸਮਰੱਥਾ ਰੱਖਦੇ ਹਾਂ, ਓਨਾ ਓਨਾ ਹੀ ਅਸੀਂ ਇਸ ਕੰਮ ਨੂੰ ਕਾਮਯਾਬੀ ਨਾਲ ਕਰ ਸਕਦੇ ਹਾਂ। ਉਮਰ ਦੇ ਹਿਸਾਬ ਨਾਲ ਇਹਨਾਂ ਵਿੱਚ ਸੰਤੁਲਿਤ ਖੁਰਾਕ ਦੀ ਮਾਤਰਾ ਇਸ ਪ੍ਰਕਾਰ ਹੈ। ਦੋ ਤੋਂ ਤਿੰਨ ਮਹੀਨੇ ਦੀ ਉਮਰ ਵਿੱਚ ਸੱਤ ਸੌ ਪੰਜਾਹ ਗ੍ਰਾਮ, ਤਿੰਨ ਤੋਂ ਚਾਰ ਮਹੀਨੇ ਦੀ ਉਮਰ ਵਿੱਚ ਇੱਕ ਕਿਲੋਗ੍ਰਾਮ, ਚਾਰ ਤੋਂ ਪੰਜ ਮਹੀਨੇ ਦੀ ਉਮਰ ਵਿੱਚ ਡੇਢ ਕਿਲੋਗ੍ਰਾਮ, ਪੰਜ ਤੋਂ ਛੇ ਮਹੀਨੇ ਦੀ ਉਮਰ ਵਿੱਚ ਦੋ ਕਿਲੋਗ੍ਰਾਮ, ਛੇ ਤੋਂ ਸੱਤ ਮਹੀਨੇ ਦੀ ਉਮਰ ਵਿੱਚ ਢਾਈ ਕਿਲੋਗ੍ਰਾਮ, ਨਸਲਕਸ਼ੀ ਵਾਲੀ ਸੂਰੀ ਲਈ ਢਾਈ ਕਿਲੋਗ੍ਰਾਮ, ਸੂਈ ਹੋਈ ਸੂਰੀ ਚਾਰ ਤੋਂ ਸਾਢੇ ਚਾਰ ਕਿਲੋਗ੍ਰਾਮ ਤੇ ਸਾਨ ਸੂਰ ਢਾਈ ਕਿਲੋਗ੍ਰਾਮ।
ਹਰੇ ਚਾਰੇ ਦੀ ਲੋੜ ਇਸ ਤੋਂ ਵੱਧ ਹੁੰਦੀ ਹੈ। ਸਰੀਰਕ ਲੋੜਾਂ ਦਾ ਇੱਕ ਅਹਿਮ ਹਿੱਸਾ ਹੈ ਪਾਣੀ। ਪੰਤਾਲੀ ਕਿਲੋ ਵਜ਼ਨ ਦਾ ਸੂਰ ਦੋ ਤੋਂ ਛੇ ਲੀਟਰ ਤੱਕ ਪਾਣੀ ਪੀ ਜਾਂਦਾ ਹੈ ਤੇ ਸਾਫ਼ ਸਫਾਈ ਲਈ ਵੀ ਖੁੱਲ੍ਹੇ ਪਾਣੀ ਦੀ ਲੋੜ ਹੁੰਦੀ ਹੈ। ਜ਼ਰੂਰੀ ਹੈ ਕਿ ਤਾਜ਼ਾ ਪਾਣੀ ਚੌਵੀ ਘੰਟੇ ਮੌਜੂਦ ਰਹੇ।
ਇਹਨਾਂ ਦੇ ਸ਼ੈੱਡਾਂ ਲਈ ਆਮ ਨਾਲੋਂ ਉੱਚੀ ਜਗ੍ਹਾ ਦੀ ਚੋਣ ਕੀਤੀ ਜਾਂਦੀ ਹੈ ਤਾਂ ਜੋ ਬਰਸਾਤ ਦਾ ਜਾਂ ਵਾਧੂ ਪਾਣੀ ਜਮ੍ਹਾਂ ਨਾ ਹੋ ਸਕੇ ਤੇ ਆਉਣਾ ਜਾਣਾ ਵੀ ਆਸਾਨ ਹੋਵੇ। ਇਹਨਾਂ ਦੇ ਸ਼ੈੱਡ ਖੁੱਲ੍ਹੇ, ਹਵਾਦਾਰ ਤੇ ਰੌਸ਼ਨੀ ਭਰਪੂਰ ਹੋਣੇ ਚਾਹੀਦੇ ਹਨ ਤੇ ਬਿਜਲੀ ਪਾਣੀ ਦੇ ਵੀ ਚੰਗੇ ਪ੍ਰਬੰਧ ਦੀ ਲੋੜ ਹੈ। ਇਹਨਾਂ ਲਈ ਚਾਰ ਤਰ੍ਹਾਂ ਦੇ ਘਰ ਬਣਾਏ ਜਾਂਦੇ ਹਨ। ਸਭ ਤੋਂ ਪਹਿਲਾ ਹੈ ਫੈਰੋਇੰਗ ਪੈਨ ਜਾਂ ਪ੍ਰਸਤੁਤੀ ਕਮਰਾ, ਫਿਰ ਦੁੱਧੋਂ ਹਟੇ ਬੱਚਿਆਂ ਲਈ ਕਮਰਾ ਅਤੇ ਨਾਲ ਹੀ ਦੁੱਧੋਂ ਹਟੀਆਂ ਸੂਰੀਆਂ ਅਤੇ ਸਾਨ੍ਹ ਸੂਰ ਲਈ ਕਮਰਾ। ਇਹਨਾਂ ਕਮਰਿਆਂ ਤੋਂ ਇਲਾਵਾ ਸੂਰ ਫਾਰਮ ਵਿੱਚ ਇੱਕ ਬਿਮਾਰ ਜਾਨਵਰਾਂ ਲਈ ਵੀ ਕਮਰਾ ਬਣਾਉਣਾ ਅਤੀ ਜ਼ਰੂਰੀ ਹੈ। ਵੱਖ ਕਰਨ ਤੋਂ ਬਾਅਦ ਮੋਟੇ ਹੋ ਰਹੇ ਸੂਰਾਂ ਲਈ ਛੱਤੀ ਹੋਈ ਜਗ੍ਹਾ ਅੱਧੇ ਵਰਗ ਮੀਟਰ ਤੋਂ ਲੈ ਕੇ ਇੱਕ ਵਰਗ ਮੀਟਰ ਪ੍ਰਤੀ ਸੂਰ ਹੋਣੀ ਚਾਹੀਦੀ ਹੈ। ਸ਼ੁਰੂ ਵਿੱਚ ਵੀਹ ਤੇ ਥੋੜ੍ਹੇ ਵੱਡੇ ਹੋਣ ਤੇ ਪੰਦਰਾਂ ਸੂਰ ਵੱਧ ਤੋਂ ਵੱਧ ਇੱਕ ਖਾਨੇ ਵਿੱਚ ਰੱਖੇ ਜਾਂਦੇ ਹਨ। ਸੂਰ ਖੁੱਲ੍ਹੇ ਵਿੱਚ ਨਿਕਲਣ ਦੇ ਸ਼ੌਕੀਨ ਹੁੰਦੇ ਹਨ। ਇਹਨਾਂ ਦੀਆਂ ਕੰਧਾਂ ਤੇ ਦਰਵਾਜ਼ੇ ਮਜ਼ਬੂਤ ਹੋਣੇ ਚਾਹੀਦੇ ਹਨ। ਜੇਕਰ ਢਾਰੇ ਕੱਚੇ ਵੀ ਹੋਣ ਤਾਂ ਵੀ ਨੌਂ ਇੰਚ ਮੋਟੀ ਤੇ ਚਾਰ ਫੁੱਟ ਉੱਚੀ ਦੀਵਾਰ ਪੱਕੀ ਹੋਣੀ ਜ਼ਰੂਰੀ ਹੈ।